ਦੇਖ ਤੂੰ, ਨਿੱਕੇ ਨਿੱਕੇ ਬੱਚੇ ਪਹਿਲਾਂ ਠੰਡੇ ਬੁਰਜ 'ਚ ਰੱਖਿਆ, ਫਿਰ ਨੀਹਾਂ 'ਚ ਚਿਣਵਾਇਆ।
ਕਿਵੇਂ ਛੱਤ ਤੇ ਬੈਠਾ?
ਧੁੱਪ ਸੇਕੀ ਜਾਂਦੇ ਸੀ ਯਾਰ।
ਮੈਂ ਤੈਨੂੰ ਘਰੇ ਥੱਲੇ ਲੱਭੀ ਜਾਂਦਾ।
ਕਿਵੇਂ ਸੀ?
ਉਹ ਆ ਚਲੀਏ ਵਾ ਪਾਰਟੀ ਤੇ।
ਪਾਰਟੀ ਤੇ ਬਹਿ ਜਾ ਪਹਿਲਾਂ, ਬਹਿ ਜਾ।
ਹੂੰ।
ਕਿਹੜੀ ਪਾਰਟੀ ਤੇ ਜਾਣਾ?
ਉਹ ਯਾਰ ਵਿਆਹ ਸੀਗਾ ਇੱਥੇ, ਉਹਨੇ ਬੁਲਾਇਆ ਸੀ ਮੈਨੂੰ, ਸ਼ਾਮ ਨੂੰ ਪਾਰਟੀ ਆ।
ਅੱਛਾ, ਨਹੀਂ ਮੈਂ ਨਹੀਂ ਜਾਣਾ।
ਕਿਉਂ? ਉਹ ਤੂੰ ਤਾਂ ਖਾ ਪੀ ਲੈਣਾ ਜਾ, ਮੈਂ ਤਾਂ ਉੱਥੇ ਕੀ ਕਰਨਾ।
ਨਹੀਂ ਕੀ ਖਾ ਪੀ ਕੀ ਮਤਲਬ?
ਮੀਟ ਸ਼ਰਾਬ ਰਾਇਲ ਸਟੈਗ ਗੁਰੂਆ, ਜਿਹੜੀ ਤੂੰ ਛੱਡਦਾ ਨਹੀਂ ਕਦੀ।
ਯਾਰ ਗੱਲ ਮਣੀ ਏਦਾਂ ਵੀ ਦਾਰੂ ਮੈਂ ਜ਼ਰੂਰ ਪੀ ਲੈਣਾ, ਪਰ ਹੁਣ ਨਹੀਂ ਪੀਣੀ।
ਹੂੰ। ਅੱਛਾ, ਕਿਉਂ, ਹੁਣ ਕੀ ਹੋ ਗਿਆ?
ਯਾਰ ਮੈਂ ਇੱਕ ਸਾਲ ਦੀ ਸਹੁੰ ਪਾਤੀ।
ਸੱਚੀ ਓਏ?
ਹਾਂ
ਤੂੰ ਤਾਂ ਗੁਰੂਆ ਦਾਰੂ ਛੱਡਦਾ ਨਹੀਂ, ਤੂੰ ਕਿਵੇਂ ਸਹੁੰ ਪਾਤੀ?
ਯਾਰ, ਮੈਂ ਇੱਕ ਸਾਲ ਦੀ ਸਹੁੰ ਕਿਵੇਂ ਪਾਤੀ ਇਹ ਤਾਂ ਪੁੱਛਿਆ ਨਹੀਂ ਤੂੰ ਵੀ ਛੱਡਦਾ ਨਹੀਂ, ਕਿਉਂ ਪਾਤੀ ਹੈ?
ਹਾਂ ਦੱਸ ਕਿਉਂ ਪਾਤੀ, ਉਹੀ ਤੈਨੂੰ ਪੁੱਛੀ ਨਾ, ਕਿਉਂ ਪਾਤੀ?
ਮੈਂ ਨਾ ਯਾਰ ਕੱਲ ਬਾਬਾ ਜੀ ਕੋਲੇ ਬੈਠਾ ਸੀ, ਮੁਖਤਿਆਰ ਸਿੰਘ ਕੋਲੇ।
ਅੱਛਾ ਅੱਛਾ।
ਉਹ ਕਹਿੰਦਾ ਨਾ ਵੀ ਭਕਾਈ ਤਾਂ ਤੂੰ ਬਹੁਤ ਮਾਰਦਾ ਰਹਿਣਾ ਸਾਰੀ ਦਿਹਾੜੀ, ਮੈਂ ਤੇਰੀਆਂ ਵੀਡੀਓ ਵੇਹਣਾ।
ਹੂੰ, ਇਹ ਤਾਂ ਹੈ। ਅੱਛਾ, ਠੀਕ ਹੈ।
ਬਾਬਾ ਜੀ ਨੇ ਮੈਨੂੰ ਕਿਹਾ ਖੁਦ, ਕੁੱਤੇ ਵਾਂਗੂ ਤੂੰ ਭੌਂਕਦਾ ਰਹਿਣਾ ਸਾਰਾ ਦਿਨ, ਚਵਲਾਂ ਮਾਰੀ ਜਾਂਦਾ ਰਹਿਣਾ, ਆਇਆ ਤੈਨੂੰ ਮੈਂ ਇੱਕ ਕੰਮ ਦੀ ਗੱਲ ਸੁਣਾਵਾਂ।
ਅੱਛਾ, ਠੀਕ ਹੈ।
ਮੈਂ ਕਿਹਾ ਦੱਸੋ ਬਾਬਾ ਜੀ। ਕਹਿੰਦਾ ਤੈਨੂੰ ਇਤਿਹਾਸ ਪਤਾ ਛੋਟੇ ਸਾਹਿਬਜ਼ਾਦਿਆਂ ਦਾ?
ਹੂੰ
ਮੇਰੇ ਉਦੋਂ ਹੀ ਤੁਨਕ ਗਈ। ਮੈਂ ਕਿਹਾ ਵੀ ਨਹੀਂ ਪਤਾ, ਆਪਾਂ ਨੂੰ ਤਾਂ ਨਹੀਂ ਪਤਾ।
ਹੂੰ।
ਵੀ ਗੱਲ ਵੀ ਸਹੀ ਯਾਰ, ਪਤਾ ਹੋਣਾ ਚਾਹੀਦਾ, ਹਰ ਇੱਕ ਸਿੱਖ ਨੂੰ ਪਤਾ ਹੋਣਾ ਚਾਹੀਦਾ ਹੈ। ਸਾਰੀ ਦਿਹਾੜੀ ਆਪਾਂ ਭੌਂਕਦੇ ਰਹਿੰਦੇ ਆ, ਆਪਾਂ ਨੂੰ ਆਪਣੇ ਸਿੱਖ ਇਤਿਹਾਸ ਬਾਰੇ ਨਹੀਂ ਪਤਾ, ਕਈਆਂ ਨੂੰ ਨਹੀਂ ਪਤਾ।
ਹਾਂ ਇਹ ਤਾਂ ਹੈ।
ਤੇ ਬਈ ਮੈਨੂੰ ਦੱਸਣ ਲੱਗ ਗਿਆ ਬਾਬਾ ਜੀ, ਦੱਸਣ ਲੱਗ ਗਏ ਵੀ ਫਤਿਹ ਸਿੰਘ ਛੇ ਸਾਲ ਉਮਰ ਸੀਗੀ ਫਤਿਹ ਸਿੰਘ ਦੀ ਜਦੋਂ ਜ਼ਕਰੀਆ ਖਾਨ ਨੇ ਉਹਨੂੰ ਠੰਡੇ ਬੁਰਜ 'ਚ ਤਿੰਨ ਦਿਨ ਵਾਸਤੇ ਰੱਖਿਆ ਸੀ।
ਹੂੰ
ਨਾਲ ਉਹਨਾਂ ਦੇ ਵੱਡੇ ਭਾਈ ਸਾਹਿਬ jorawar Singh, ਨਾਲ ਉਹਨਾਂ ਦੀ ਮਾਤਾ ਮਾਤਾ ਗੁਜਰੀ ਜੀ।
ਹੂੰ।
ਪਤਾ ਤੈਨੂੰ? ਬਾਬਾ ਜੀ ਨੇ ਜਦੋਂ ਮੈਨੂੰ ਦੱਸਿਆ ਵੀ ਤਿੰਨ ਦਿਨ ਜ਼ਕਰੀਆ ਖਾਨ ਨੇ ਉੱਥੇ ਤੇ ਤਸ਼ੱਦਦ ਢਾਏ ਵੀ ਤੁਸੀਂ ਉਹ ਆਪਦੇ ਵਾਲ ਕਟਾ ਲਓ, ਕੇਸ ਕਟਾ ਲਓ, ਪਰ ਉਹ ਬੱਚਿਆਂ ਨੇ ਹਿੰਮਤ ਨਹੀਂ ਹਾਰੀ। ਕਿਹਦੇ ਵਾਸਤੇ?
ਆਪਣੇ ਆਪ।
ਆਪਣੇ ਵਾਸਤੇ, ਆਪਣੀ ਪੱਗ ਵਾਸਤੇ। ਹੈਂ। ਉਸ ਤੋਂ ਬਾਅਦ ਉਹਨੇ ਪਤਾ ਕੀ ਆਖਿਆ ਜ਼ਕਰੀਆ ਖਾਨ ਨੇ? ਜ਼ਕਰੀਆ ਖਾਨ ਕਹਿੰਦਾ ਇਹਨਾਂ ਨੇ ਐਂ ਤਾਂ ਸੀਸ ਨਹੀਂ ਝੁਕਾਉਣੇ ਆਪਣੇ ਅੱਗੇ, ਐਂ ਕਰੋ ਗੇਟ ਛੋਟਾ ਕਰ ਦਿਓ,
ਹੂੰ, ਬਾਰੀ ਕੱਢ ਦੂੰ।
ਬਾਰੀ ਕੱਢ ਦਿਓ ਵਿੱਚ ਦੀ, ਗੇਟ ਵੱਡਾ ਬੰਦ ਕਰ ਦਿਓ, ਛੋਟਾ ਕਰ ਦਿਓ, ਬੰਦਾ ਨਿਉ ਕੇ ਟੱਪਦਾ।
ਹਾਂ।
ਉਹਨੇ ਆਖਿਆ ਵੀ ਐਂ ਆਪਾਂ ਦਬ ਦਬ ਤਾਲੀਆਂ ਮਾਰ ਦਾਂਗੇ ਵੀ ਲੈ ਗੁਰੂ ਦੇ ਸਿੰਘ ਝੁੱਕ ਗਏ ਹੈਂ।
ਹੂੰ
ਪਰ ਮੈਂ ਸੁਣ ਕੇ ਹੈਰਾਨ, ਕਹਿੰਦੇ ਉੱਥੇ ਵੀ ਉਹਨਾਂ ਨੇ ਨਾ ਲਾਲਾਂ ਨੇ, ਗੁਰੂ ਦੇ ਲਾਲਾਂ ਨੇ ਪੈਰ ਕੱਢ ਮਾਰਿਆ ਹਿੱਕ ਤੇ ਉਹਨਾਂ ਦੇ, ਪੈਰ ਕੱਢ ਕੇ ਪਹਿਲਾਂ ਰੱਖੇ ਬਾਰੀ ਚੋਂ।
ਹੂੰ
ਮਣੀ ਮੰਨਦਾ ਗੱਲ ਨੂੰ?
ਹੂੰ।
ਤੇ ਗੁਰੂਆ ਆਪਾਂ ਲੈ ਪੋਹ ਚੜ ਗਿਆ ਤੇ ਦਾਰੂ ਇਹ ਦਾਰੂ ਪੀ ਲੈਣਾ, ਖਾ ਲੈਣਾ। ਮੈਂ ਤਾਂ ਸਹੁੰ ਪਾਤੀ ਇੱਕ ਸਾਲ, ਕਿਉਂਕਿ ਦਾਰੂ ਛੱਡਣੀ ਔਖੀ ਆ। ਇੱਕ ਸਾਲ ਗੁਰੂ ਦੇ ਲੜ ਲੱਗ ਕੇ ਇੱਕ ਸਾਲ ਆਪਾਂ ਦਾਰੂ ਨਹੀਂ ਪੀਣੀ ਹੈਂ। ਜ਼ਕਰੀਆ ਖਾਨ ਦੇ ਅੱਗੇ ਹਿੱਕ ਤਾਣ ਕੇ ਖੜ ਗਏ ਵੀ ਅਸੀਂ ਤਾਂ ਬਈ ਸੀਸ ਨਹੀਂ ਝੁਕਾਉਣਾ। ਫੇਰ ਨਾ ਉਹਨੇ ਕੀ ਕੀਤਾ, ਉਹਨਾਂ ਨੂੰ ਨੀਹਾਂ 'ਚ ਚਿਣਵਾਇਆ। ਦੇਖ ਤੂੰ, ਨਿੱਕੇ ਨਿੱਕੇ ਬੱਚੇ ਪਹਿਲਾਂ ਠੰਡੇ ਬੁਰਜ 'ਚ ਰੱਖਿਆ, ਫਿਰ ਨੀਹਾਂ 'ਚ ਚਿਣਵਾਇਆ। ਕਹਿੰਦੇ ਕੰਧ ਇੱਥੋਂ ਤੱਕ ਆ ਗਈ, ਚੱਪਣੀ ਤੱਕ। ਤੇ ਮਿਸਤਰੀ ਨੂੰ ਕਹਿੰਦੇ ਉਹ ਰੱਬ ਦਿਆ ਬੰਦਿਆ ਐਂ ਕਰ, ਇੱਟ ਨਾ ਵੱਢੀ ਤੇ ਚੱਪਣੀ ਵੱਢ ਦੇ।
ਚੱਪਣੀ ਵੱਢਤੀ ਸੀ ਆਪਦੀ, ਚੱਪਣੀ ਵਢਾਲੀ ਸੀ ਵੀ ਕੰਧ ਸਿੱਧੀ ਜਾਵੇ। ਹੈਂ, ਇਹ ਵਾਹਿਗੁਰੂ ਦੇ ਰੰਗ ਸੀਗੇ।
ਹੂੰ।
ਵੇਖ ਲਾ ਵੀ ਭੁਚਾਲ ਆ ਗਿਆ, ਧਰਤੀ ਕੰਬ ਪਈ, ਕੰਧ ਡਿੱਗ ਪੈਂਦੀ ਹੁੰਦੀ ਸੀ। ਹੈਂ, ਵੇਖ ਲਾ ਵੀ ਉਹ ਹਜੇ ਨਿਸ਼ਾਨੀਆਂ ਹੈਗੀਆਂ। ਮੈਂ ਸੁਣ ਕੇ ਹੈਰਾਨ, ਮੇਰਾ ਤਾਂ ਮਨ ਮੁਗਧ ਹੋ ਗਿਆ। ਤੇ ਉਦੋਂ ਤੋਂ ਮੈਂ ਡਿਸਾਈਡ ਕੀਤਾ ਵੀ ਆਪਾਂ ਠੰਡ ਠੰਡ ਕਰਦੇ ਰਹਿੰਦੇ ਯਾਰ, ਸ਼ਾਮ ਨੂੰ ਐ ਕਰੀਏ ਚੰਗੀ ਬੋਤਲ ਹੋਵੇ ਇੰਗਲਿਸ਼ ਦੀ, ਹੈਂ, ਤੇ ਪੀ ਕੇ ਯਾਰ ਠੰਡ ਤੋਂ ਬਚੀਏ। ਯਾਰ ਉਹਨਾਂ ਲਾਲਾਂ ਨੇ ਕੀ ਪੀਤਾ ਹੋਊਗਾ ਜਿਨ੍ਹਾਂ ਨੇ ਆਪਣੇ ਵਾਸਤੇ ਠੰਡੇ ਬੁਰਜ 'ਚ ਰਹਿ ਕੇ, ਹੈਂ। ਤੇ ਮਣੀ ਮੈਂ ਡਿਸਾਈਡ ਕੀਤਾ ਯਾਰ ਅੱਜ ਤੋਂ ਬਾਅਦ ਹੌਲੀ ਹੌਲੀ ਦਾਰੂ ਤਿਆਗਣੀ ਆ। ਇੱਕ ਸਾਲ ਦੀ ਆਪਾਂ ਸਹੁੰ ਪਾਤੀ, ਠੀਕ ਹੈ, ਵੀ ਇੱਕ ਸਾਲ।
ਵਧੀਆ।
ਅੱਜ ਹੈਗੀ ਪਹਿਲੀ ਪੋਹ, ਪਹਿਲੀ ਪੋਹ ਤੋਂ ਲੈ ਕੇ ਇੱਕ ਮਾਘ ਤੱਕ ਦਾਰੂ ਨੂੰ ਹੱਥ ਨਹੀਂ ਲਾਉਣਾ। ਹੌਲੀ ਹੌਲੀ ਸਾਰੇ ਨਸ਼ੇ ਛੱਡ ਦੇਣੇ ਆ, ਠੀਕ ਹੈ ਕਿ ਨਹੀਂ? ਤੇ ਮੇਰਾ ਵੀਰ ਤੂੰ ਜਾ ਪਾਰਟੀ ਤੇ, ਤੂੰ ਹੋਈ ਜਾਣਾ ਲੇਟ।
ਹੂੰ, ਵਧੀਆ। ਨਹੀਂ, ਫਿਰ ਮੈਂ ਵੀ ਨਹੀਂ ਜਾਂਦਾ ਯਾਰ, ਮੈਂ ਵੀ ਨਹੀਂ ਜਾਂਦਾ।
ਹੈਂ, ਕੀ ਗੱਲ ਆ?
ਹੂੰ ਹੂੰ ਬਸ।
ਤੂੰ ਕਿਹੜਾ ਖਾਂਦਾ ਪੀਣਾ? ਚੱਲ ਤੂੰ ਆਪਦਾ ਰੱਖ ਕੇ ਆ ਜੀ, ਅਗਲੇ ਨੂੰ ਸ਼ਗਨ ਦੇ ਕੇ ਆ ਜੀ।
ਨਹੀਂ, ਫਿਰ ਵੀ ਪਾਰਟੀ 'ਚ ਸ਼ਾਮਲ ਤਾਂ ਹੋਵਾਂਗੇ।
ਹੈਂ, ਸ਼ਾਮਲ ਤਾਂ ਹੋਵਾਂਗੇ ਤੇ ਸੁੱਚਮ ਰੱਖੀਏ ਯਾਰ, ਹਨਾ, ਪੋਹ ਦਾ ਮਹੀਨਾ ਤੇ ਨਾਮ ਜਪੀਏ ਜਿੰਨਾ ਜਪਿਆ ਜਾ ਸਕਦਾ।
ਹੂੰ। ਹਾਂ, ਇਹ ਤਾਂ ਹੈ।
ਹਾਂ।